ਹੈਲੋ ਜੀ, Sehat Sambhal channel 'ਤੇ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਦੇਖਾਂਗੇ ਕਿ ਜਿੱਦਾਂ ਫੇਫੜਿਆਂ ਦੇ ਵਿੱਚ ਰੇਸ਼ਾ ਹੋ ਜਾਂਦੀ ਹੈ। ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ ਤੇ ਇਹ ਆਮ ਜਿਹੀ ਗੱਲ ਹੈ ਕਿ ਫੇਫੜਿਆਂ 'ਚ ਰੇਸ਼ਾ ਹੋ ਜਾਂਦੀ ਹੈ, ਸਾਹ ਲੈਣ 'ਚ ਤਕਲੀਫ ਹੁੰਦੀ ਹੈ। ਵੱਧਦੀ ਵੱਧਦੀ ਉਮਰ 'ਚ ਇਹ ਜ਼ਿਆਦਾ ਹੁੰਦੀ ਹੈ, ਜਿੱਦਾਂ ਜਿਹੜੇ ਕਿ ਜਿਨ੍ਹਾਂ ਦੀ ਉਮਰ ਜ਼ਿਆਦਾ ਹੁੰਦੀ ਹੈ। ਤੇ ਆਪਾਂ ਇਸ ਤੋਂ ਕਿੱਦਾਂ ਬਚ ਸਕਦੇ ਹਾਂ? ਅਸੀਂ ਆਪਣੇ ਫੇਫੜਿਆਂ ਦੀ ਡੀਟੌਕਸੀਫਿਕੇਸ਼ਨ ਕਿੱਦਾਂ ਕਰ ਸਕਦੇ ਹਾਂ? ਮੀਨਸ ਕਿ ਅਸੀਂ ਆਪਣੇ ਫੇਫੜਿਆਂ ਨੂੰ ਸਾਫ਼ ਕਿੱਦਾਂ ਰੱਖ ਸਕ ਰੱਖ ਸਕਦੇ ਹਾਂ ਤਾਂ ਕਿ ਜਿਹੜੀ ਰੇਸ਼ਾ ਹੁੰਦੀ ਹੈ ਉਹ ਘੱਟ ਹੋਵੇ। ਤੇ ਫੇਫੜਿਆਂ ਦੀ ਡੀਟੌਕਸੀਫਿਕੇਸ਼ਨ ਹੁੰਦਾ ਕੀ ਹੈ? ਇਸ 'ਚ ਕੀ ਹੁੰਦਾ? ਫੇਫੜਿਆਂ ਦੀ ਅਸੀਂ ਆਪਣੇ ਫੇਫੜਿਆਂ ਨੂੰ ਸੁਧਾਰਾਂਗੇ, ਮੀਨਸ ਕਿ ਫੇਫੜੇ ਹੈਲਦੀ ਕਰਾਂਗੇ। ਅਸੀਂ ਆਪਣੇ ਲੰਗਸ ਨੂੰ ਹੈਲਦੀ ਕਰਾਂਗੇ, ਉਹ ਵੀ ਨੈਚੁਰਲੀ ਤਰੀਕੇ ਦੇ ਨਾਲ, ਤਾਂ ਕਿ ਜਿਹੜੇ ਹਾਨੀਕਾਰਕ ਪਦਾਰਥ ਹੈ ਉਹਨਾਂ ਦਾ ਸਾਡੇ ਫੇਫੜਿਆਂ ਤੇ ਅਸਰ ਹੁੰਦਾ ਹੈ ਉਹ ਘਟ ਸਕੇ। ਫੇਫੜਿਆਂ ਨੂੰ ਨੈਚੁਰਲੀ ਸਟਰੋਂਗ ਕਰਾਂਗੇ ਤੇ ਜਿਹੜੇ ਸਾਡੇ ਫੇਫੜਿਆਂ ਨੂੰ ਨੁਕਸਾਨ ਕਰਦੀਆਂ ਚੀਜ਼ਾਂ, ਅਸੀਂ ਆਪਣੇ ਫੇਫੜਿਆਂ ਨੂੰ ਇੱਦਾਂ ਹੈਲਦੀ ਕਰਾਂਗੇ ਕਿ ਜਿਹੜੀ ਚੀਜ਼ਾਂ ਸਾਡੇ ਫੇਫੜਿਆਂ ਨੂੰ ਨੁਕਸਾਨ ਕਰਦੀਆਂ ਨੇ ਉਹ ਅਸੀਂ ਉਹਨਾਂ ਤੋਂ ਬਚ ਸਕੀਏ। ਸਭ ਤੋਂ ਪਹਿਲਾਂ ਕੀ ਹੁੰਦਾ? ਜ਼ਹਿਰੀਲੇ ਪਦਾਰਥਾਂ ਤੋਂ ਬਚਾਓ ਕਰਨਾ ਅਸੀਂ ਆਪਣਾ। ਦੂਜਾ ਹਾਈਡਰੇਸ਼ਨ ਰੱਖਣਾ, ਮੀਨਸ ਕਿ ਸਾਨੂੰ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ। ਤੀਜਾ ਖੁਰਾਕ, ਸਿਹਤਮੰਦ ਖੁਰਾਕ ਖਾਣੀ ਚਾਹੀਦੀ ਹੈ, ਬੈਲੈਂਸ ਡਾਈਟ ਲੈਣੀ ਚਾਹੀਦੀ ਹੈ ਤੇ ਬਰੀਥਿੰਗ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਤੇ ਸਾਨੂੰ ਪੰਜਵੇਂ ਨੰਬਰ ਤੇ ਅਸੀਂ ਆਂਦਾ ਹਰਬਲ ਚਾਹ ਜਾਂ ਸਪਲੀਮੈਂਟ ਵਗੈਰਾ ਲੈਣੀ ਚਾਹੀਦੀਆਂ ਨੇ, ਐਕਸਰਸਾਈਜ਼ ਕਰਨੀ ਚਾਹੀਦੀ ਹੈ, ਮੂਵਮੈਂਟ ਕਰਨੀ ਚਾਹੀਦੀ ਹੈ। ਤੇ ਸਭ ਤੋਂ ਲਾਸਟ ਤੇ ਸਭ ਤੋਂ ਇੰਪੋਰਟੈਂਟ ਕਿ ਐਨਵਾਇਰਮੈਂਟ, ਜਿਹੜਾ ਆਸੇ-ਪਾਸੇ ਦਾ ਵਾਤਾਵਰਨ ਹੈ, ਐਨਵਾਇਰਮੈਂਟ, ਉਹ ਸਾਫ਼ ਹੋਣਾ ਚਾਹੀਦਾ, ਪੋਲੂਸ਼ਨ ਫ੍ਰੀ ਹੋਣਾ ਚਾਹੀਦਾ, ਜਿਹੜਾ ਕਿ ਅੱਜ ਕੱਲ੍ਹ ਨਹੀਂ ਹੈ। ਤੇ ਇਹ ਸਾਰੀਆਂ ਚੀਜ਼ਾਂ ਅਗਰ ਅਸੀਂ ਆਪਣੇ ਡੇਲੀ ਦੇ ਰੂਟੀਨ 'ਚ ਅਸੀਂ ਅਪਣਾਵਾਂਗੇ, ਮੀਨਸ ਕਿ ਇਹਨਾਂ ਚੀਜ਼ਾਂ ਦਾ ਅਸੀਂ ਧਿਆਨ ਰੱਖਾਂਗੇ, ਤਾਂ ਅਸੀਂ ਆਪਣੇ ਫੇਫੜਿਆਂ ਨੂੰ ਸਿਹਤਮੰਦ ਰੱਖ ਸਕਦੇ ਹਾਂ। ਨੰਬਰ ਇੱਕ ਤੇ ਆ ਗਿਆ ਸਾਡਾ ਜ਼ਹਿਰੀਲੇ ਪਦਾਰਥਾਂ ਤੋਂ ਬਚਾਅ ਅਸੀਂ ਕਿੱਦਾਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਸਮੋਕਿੰਗ ਛੱਡੋ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਨੁਕਸਾਨ ਕਰਦੀ ਹੈ ਫੇਫੜਿਆਂ ਨੂੰ ਸਮੋਕਿੰਗ। ਸਮੋਕਿੰਗ ਦੇ ਨਾਲ ਹੀ ਜਿਹੜੇ ਫੇਫੜੇ ਆ, ਫੇਫੜਿਆਂ ਦੀ 'ਚ ਬਹੁਤ ਜ਼ਿਆਦਾ ਜਿਹੜਾ ਧੂੰਆਂ ਭਰ ਜਾਂਦਾ, ਜਿਹਦੇ ਨਾਲ ਕਿ ਫੇਫੜੇ ਅੰਦਰੋਂ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਫੇਫੜਿਆਂ ਦੇ ਅੰਦਰ ਧੂੰਆਂ ਭਰਨ ਦੇ ਨਾਲ ਸਾਹ ਲੈਣ 'ਚ ਤਕਲੀਫ ਹੁੰਦੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਉਮਰ ਵੱਧਦੀ ਹੈ ਤੁਹਾਨੂੰ ਉਦੋਂ ਪਤਾ ਲੱਗੂਗਾ। ਸ਼ਾਇਦ ਯੰਗ ਏਜ 'ਤੇ ਇੰਨਾ ਨਹੀਂ ਪਤਾ ਲੱਗਦਾ, ਸਮੋਕਿੰਗ ਕਰਦੇ ਹੋ ਤੁਸੀਂ ਕੋਈ ਇੰਨਾ ਫਰਕ ਨਹੀਂ ਪੈਂਦਾ, ਪਰ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ ਉਦੋਂ ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਫੇਫੜੇ ਸਮੋਕਿੰਗ ਕਰਨ ਦੇ ਨਾਲ ਕਿੰਨੇ ਕਮਜ਼ੋਰ ਹੋ ਗਏ। ਦੂਜਾ ਆ ਗਿਆ ਕਿ ਪੋਲੂਸ਼ਨ ਤੋਂ ਬਚਾਅ। ਘਰ ਦੇ ਵਿੱਚ ਵੀ ਏਅਰ ਪਿਉਰੀਫਾਈ ਤੁਸੀਂ ਵਰਤ ਸਕਦੇ ਹੋ ਤੇ ਜਿਹੜੇ ਪੋਲੂਸ਼ਨ ਵਾਲੇ, ਪੋਲੂਸ਼ਨ ਤੋਂ ਬਚਾਅ ਕਰੋ। ਪੋਲੂਸ਼ਨ ਤੋਂ ਬਚਾਅ ਅਸੀਂ ਕਿੱਦਾਂ ਕਰ ਸਕਦੇ ਹਾਂ? ਇੱਕ ਤਾਂ ਇਹ ਹੈ ਵੀ ਜਿਸ ਤਰ੍ਹਾਂ ਧੂਏ ਵਾਲੇ ਇਲਾਕੇ ਹੈ ਉਹਨਾਂ ਘੱਟ ਸੰਪਰਕ 'ਚ ਆਓ। ਫਿਰ ਦੂਸਰਾ ਤੁਸੀਂ ਕੀ ਕਰ ਸਕਦੇ ਹੋ ਵੀ ਮਾਸਕ ਪਾ ਸਕਦੇ ਹੋ।
ਮਾਸਕ ਪਾਓ। ਅਗਰ ਤੁਹਾਡੇ ਕੋਲ ਮਾਸਕ ਨਹੀਂ ਹੈ ਔਰ ਤੁਸੀਂ ਇੱਦਾਂ ਦੇ ਇਲਾਕੇ 'ਚ ਗਏ ਹੋ ਜਿੱਥੇ ਪੋਲੂਸ਼ਨ ਜ਼ਿਆਦਾ, ਤਾਂ ਤੁਸੀਂ ਰੁਮਾਲ ਵੀ ਬੰਨ੍ਹ ਸਕਦੇ ਹੋ। ਆਪਣੇ ਚਿਹਰੇ 'ਤੇ ਰੁਮਾਲ ਨੂੰ ਥੋੜ੍ਹਾ ਜਿਹਾ ਗਿੱਲਾ ਕਰਕੇ ਬੰਨ੍ਹ ਲਓ। ਐਕਟਿਵ ਸਮੋਕਿੰਗ ਅਤੇ ਪੈਸਿਵ ਸਮੋਕਿੰਗ, ਇਹ ਸਾਡੇ ਫੇਫੜਿਆਂ ਦੀ health ਦੇ ਵਿੱਚ ਬਹੁਤ ਹੀ ਵੱਡਾ ਰੋਲ ਪਲੇ ਕਰਦੀ ਹੈ। ਕੀ ਹੁੰਦਾ ਐਕਟਿਵ ਸਮੋਕਿੰਗ ਅਤੇ ਪੈਸਿਵ ਸਮੋਕਿੰਗ? ਐਕਟਿਵ ਸਮੋਕਿੰਗ ਜਿਹੜੇ ਤੇ ਆਪ ਸਿਗਰਟ ਪੀਂਦੇ, ਪੈਸਿਵ ਸਮੋਕਿੰਗ ਜਿਹੜੇ ਉਹਨਾਂ ਦੇ ਕੋਲ ਬੈਠੇ ਹੁੰਦੇ ਆ, ਕਿਉਂਕਿ ਜਿਹੜਾ ਸਿਗਰਟ ਪੀਂਦਾ ਉਹ ਤਾਂ ਆਪਣੇ ਫੇਫੜਿਆਂ ਨੂੰ ਨੁਕਸਾਨ ਕਰਦਾ ਹੀ ਹੈ ਅਤੇ ਜਿਹੜੇ ਨਾਲ ਬੈਠੇ ਆ ਉਹਨਾਂ ਦਾ ਵੀ ਇੰਨਾ ਹੀ ਨੁਕਸਾਨ ਹੁੰਦਾ ਹੈ। ਮਾਸਕ ਪਹਿਨਣ ਦੇ ਨਾਲ ਕੀ ਹੁੰਦਾ ਕਿ ਮਾਸਕ ਜੇ ਤੁਸੀਂ ਪਾ ਕੇ ਰੱਖੋਗੇ ਤਾਂ ਅਗਰ ਤੁਸੀਂ ਪੋਲੂਸ਼ਨ ਵਾਲੇ ਇਲਾਕੇ 'ਚ ਜਾ ਰਹੇ ਆ ਤਾਂ ਉਹ ਜਿਹੜੇ ਹਾਨੀਕਾਰਕ ਕਣ ਉਹ ਤੁਹਾਡੇ ਅੰਦਰ ਪ੍ਰਵੇਸ਼ ਨਹੀਂ ਕਰਨਗੇ, ਮੀਨਸ ਕਿ ਥੋੜ੍ਹੀ ਹਵਾ ਸਾਫ਼ ਹੋ ਜਾਂਦੀ ਹੈ। ਇਸ ਕਰਕੇ ਮਾਸਕ ਪਾ ਕੇ ਰੱਖੋ। ਅੱਜ ਕੱਲ੍ਹ ਜਿਸ ਤਰ੍ਹਾਂ ਪੋਲੂਸ਼ਨ ਜ਼ਿਆਦਾ ਵੱਧ ਗਿਆ ਹੈ, ਤਾਂ ਤੁਸੀਂ ਅਗਰ ਇੱਦਾਂ ਦੇ ਇਲਾਕੇ 'ਚ ਹੋ ਜਿੱਥੇ ਪੋਲੂਸ਼ਨ ਹੈ ਤਾਂ ਮਾਸਕ ਦਾ ਪ੍ਰਯੋਗ ਕਰੋ। ਅਗਰ ਮਾਸਕ ਨਹੀਂ ਹੈ ਤਾਂ ਤੁਸੀਂ ਰੁਮਾਲ ਵੀ ਬੰਨ੍ਹ ਸਕਦੇ ਹੋ ਆਪਣੇ ਚਿਹਰੇ 'ਤੇ, ਥੋੜ੍ਹਾ ਜਿਹਾ ਗਿੱਲਾ ਕਰਕੇ ਉਹਨੂੰ ਡਬਲ ਕਰਕੇ ਜਾਂ ਚਾਰ ਤਹਿਆਂ 'ਚ ਕਰਕੇ ਤੁਸੀਂ ਬੰਨ੍ਹ ਲਓ। ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਵੀ ਕੁਛ ਕੁ ਹਵਾ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ, ਮੀਨਸ ਕਿ ਜ਼ਿਆਦਾ ਤਾਂ ਨਹੀਂ ਪਰ ਫਿਰ ਵੀ ਕੁਛ ਅਸਰ ਹੋਊਗਾ। ਅਤੇ ਫਿਰ ਹੋਰ ਕੀ ਕਰ ਸਕਦੇ ਅਸੀਂ? ਪਾਣੀ ਜ਼ਿਆਦਾ ਪੀਓ। ਪਾਣੀ ਜ਼ਿਆਦਾ ਪੀਵਾਂਗੇ ਤਾਂ ਜਿਹੜੇ ਸਾਡੇ ਰੇਸ਼ਾ ਜਮ੍ਹਾਂ ਹੋ ਜਾਂਦਾ ਹੈ, balgam ਤੁਸੀਂ ਕਹਿੰਦੇ ਹੋ ਜਿਹਨੂੰ ਰੇਸ਼ਾ ਕਹਿੰਦੇ ਹੋ, ਜਿਹੜਾ ਕਿ ਫੇਫੜਿਆਂ 'ਚ ਜਮ੍ਹਾਂ ਹੁੰਦਾ ਹੈ, ਉਹ ਥੋੜ੍ਹਾ ਪਤਲਾ ਹੋਊਗਾ ਅਤੇ ਪਤਲਾ ਹੋਣ ਦੇ ਨਾਲ ਕੀ ਹੋਊਗਾ ਕਿ ਬਾਹਰ ਨਿਕਲੂਗਾ। ਜਦੋਂ ਉਹ ਬਾਹਰ ਨਿਕਲੂਗਾ ਤਾਂ ਨਾਲ ਹੀ ਜਿਹੜੇ ਹਾਨੀਕਾਰਕ ਪਦਾਰਥ ਸਾ ਫੇਫੜਿਆਂ 'ਚ ਚਲੇ ਗਏ ਹੈ ਉਹ ਵੀ ਬਾਹਰ ਨਿਕਲ ਜਾਂਦੇ ਆ। ਇਸ ਲਈ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ ਹੈ। ਘੱਟੋ ਘੱਟ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਪੀਓ, ਇਸ ਤੋਂ ਜ਼ਿਆਦਾ ਹੀ ਪੀਓ। ਜਿੰਨਾ ਜ਼ਿਆਦਾ ਪਾਣੀ ਪੀਓਗੇ ਉਨਾ ਹੀ ਜ਼ਿਆਦਾ ਤੁਹਾਡਾ ਸਰੀਰ ਹਾਈਡਰੇਟ ਰਹੂਗਾ ਅਤੇ ਉਹਦੇ ਨਾਲ ਕੀ ਹੋਊਗਾ, ਫੇਫੜਿਆਂ ਦੇ ਵਿੱਚ ਜਿਹੜੀ ਰੇਸ਼ਾ ਜਮ੍ਹਾਂ ਹੋ ਗਈ ਜਾਂ ਕੁਛ ਹੈ ਉਹ ਪਤਲਾ ਹੋ ਕੇ ਹਾਨੀਕਾਰਕ ਪਦਾਰਥਾਂ ਨੂੰ ਵੀ ਉਹਦੇ ਨਾਲ ਹੀ ਬਾਹਰ ਨਿਕਲ ਆਉਂਦੇ ਨੇ। ਇਹ ਬਹੁਤ ਹੀ ਵੱਡਾ ਫਾਇਦਾ ਹੈ। ਹੋਰ ਖੁਰਾਕ, ਡਾਈਟ, ਬੈਲੈਂਸ ਡਾਈਟ ਲਵੋ, ਜਿਸ ਤਰ੍ਹਾਂ ਸੇਬ, ਸੰਤਰਾ, ਸਾਰੀ ਚੀਜ਼ਾਂ ਆਪਣੇ ਫਰੂਟਸ ਆਪਣੀ ਖੁਰਾਕ 'ਚ ਸ਼ਾਮਿਲ ਕਰੋ। ਪਾਲਕ ਖਾਓ, ਸ਼ਿਮਲਾ ਮਿਰਚ ਖਾਓ, ਹਰੀਆਂ ਸਬਜ਼ੀਆਂ ਖਾਓ। ਇਹ ਸਾਰੀਆਂ ਕੀ ਹੁੰਦੇ ਕਿ ਇਹਦੇ ਨਾਲ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਨਿੰਬੂ ਪੀਓ, ਨਿੰਬੂ, ਸ਼ਹਿਦ, ਇਹ ਸਾਰੀਆਂ ਚੀਜ਼ਾਂ ਕੀ ਕਰਦੀਆਂ ਨੇ, ਫੇਫੜਿਆਂ ਦੀ ਸਿਹਤ ਨੂੰ ਵਧਾਉਂਦੀਆਂ ਨੇ। ਇਸ ਤੋਂ ਇਲਾਵਾ ਓਮੇਗਾ ਥ੍ਰੀ ਫੈਟੀ ਐਸਿਡ ਹੁੰਦੇ ਨੇ ਜਿਹੜੇ ਕਿ ਮਿਲਦੇ ਨੇ ਅਖਰੋਟ 'ਚ, ਮੱਛੀ 'ਚ, ਅਲਸੀ ਦੇ ਬੀਜ 'ਚ, ਉਹ ਵੀ ਫੇਫੜਿਆਂ ਦੀ ਜਿਹੜਾ ਸੋਜਿਸ਼ ਆ ਜਾਂਦੀ ਉਹਨੂੰ ਘੱਟ ਕਰਦੇ ਨੇ ਅਤੇ ਸਾਡੇ ਫੇਫੜਿਆਂ ਦੀ health ਨੂੰ ਵਧਾਉਂਦੇ ਨੇ।
ਅਗਰ ਤੁਹਾਡੇ ਫੇਫੜੇ ਠੀਕ ਰਹਿਣਗੇ ਤਾਂ ਤੁਹਾਨੂੰ ਸਾਹ ਲੈਣ 'ਚ ਤਕਲੀਫ ਘੱਟ ਹੋਊਗੀ, ਮੀਨਸ ਤੁਸੀਂ ਸਾਹ ਆਰਾਮ ਨਾਲ ਲੈ ਸਕਦੇ ਹੋ ਤੇ ਉਹਦੇ ਨਾਲ ਤੁਹਾਡਾ ਸਿਹਤ ਵੀ ਠੀਕ ਰਹੂਗੀ। ਤੇ ਇਸ ਤੋਂ ਇਲਾਵਾ ਬਰੀਥਿੰਗ ਐਕਸਰਸਾਈਜ਼ ਕਰੋ। ਬਰੀਥਿੰਗ ਐਕਸਰਸਾਈਜ਼ ਨਾਲ ਕੀ ਹੋਊਗਾ? ਤੁਹਾਡੇ ਫੇਫੜੇ ਮਜ਼ਬੂਤ ਹੁੰਦੇ ਨੇ। ਬਰੀਥਿੰਗ ਐਕਸਰਸਾਈਜ਼ ਦਾ ਹਰ ਰੋਜ਼ ਤੁਹਾਨੂੰ ਗਹਿਰੇ ਸਾਹ ਲੈਣੇ ਚਾਹੀਦੇ ਹੈ, ਜਿਹਦੇ ਨਾਲ ਕਿ ਤੁਹਾਡੇ ਫੇਫੜੇ ਮਜ਼ਬੂਤ ਹੋਣ। ਤੇ ਕੀ ਹੁੰਦਾ ਵੀ ਸਾਡੀ ਜਦੋਂ ਅਸੀਂ ਬਰੀਥਿੰਗ ਐਕਸਰਸਾਈਜ਼, ਗਹਿਰੇ ਸਾਹ ਲੈਂਦੇ ਹਾਂ, ਉਹਦੇ ਨਾਲ ਜਿਹੜੇ ਸਾਡੇ ਫੇਫੜੇ ਜਾਂ ਲੰਗਸ ਹੈ, ਉਹਦੇ ਵਿੱਚ ਜਿੱਦਾਂ ਕਪੈਸਿਟੀ ਹੈ ਏਅਰ ਨੂੰ ਰੱਖਣ ਦੀ, ਉਹ ਵੱਧ ਜਾਂਦੀ ਹੈ। ਡੀਪ ਬਰੀਥਿੰਗ ਐਕਸਰਸਾਈਜ਼ ਦੇ ਨਾਲ ਨਾਲ ਕਈ ਯੋਗ ਹੈ ਜਿਹੜੇ ਕਿ ਫੇਫੜਿਆਂ ਦੇ ਲਈ ਲਾਭਦਾਇਕ ਹੁੰਦੇ ਨੇ, ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈ। ਆਪਣੇ ਫੇਫੜਿਆਂ ਨੂੰ ਮਜ਼ਬੂਤ ਕਰਨ ਲਈ ਤੁਸੀਂ ਜੋ ਕੁਝ ਵੀ ਕਰ ਸਕਦੇ ਹੋ, ਤੁਹਾਨੂੰ ਉਹ ਕਰਨਾ ਚਾਹੀਦਾ ਹੈ। ਫੇਫੜਿਆਂ ਦੀ health ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਜਿਹੜਾ ਪੂਰਾ ਸਾਹ ਲੈਂਦੇ ਹਾਂ, ਉਹ ਸਾਡਾ ਸਾਰਾ ਹੀ ਅਸੀਂ ਫੇਫੜਿਆਂ ਤੋਂ ਹੀ ਲੈਂਦੇ ਹਾਂ। ਇਸ ਕਰਕੇ ਫੇਫੜਿਆਂ ਦੀ health ਸਭ ਤੋਂ ਇੱਕ ਨੰਬਰ 'ਤੇ ਆਉਂਦੀ ਹੈ। ਇਸ ਤੋਂ ਇਲਾਵਾ ਹਰਬਲ ਟੀ ਹੋ ਗਈਆਂ, ਅਦਰਕ ਵਾਲੀ ਚਾਹ ਹੋ ਗਈ, ਹਲਦੀ ਵਾਲੀ ਚਾਹ ਹੋ ਗਈ, ਮਲੱਠੀ, ਮਲੱਠੀ ਤੁਸੀਂ ਸੁਣਿਆ ਹੀ ਹੋਣਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਹਰਬਲ ਚੀਜ਼ਾਂ ਨੇ, ਜਿਹੜੀਆਂ ਕਿ ਸਾਡੇ ਫੇਫੜਿਆਂ ਦੀ ਸਿਹਤ ਲਈ ਬੜੀ ਹੀ ਵਧੀਆ ਨੇ ਤੇ ਸਾਡੇ ਫੇਫੜਿਆਂ ਚੋਂ ਰੇਸ਼ਾ ਕੱਢਣ 'ਚ ਮਦਦ ਕਰਦੀਆਂ ਨੇ। ਕਾੜ੍ਹੇ ਤੁਸੀਂ ਸੁਣਿਆ ਹੋਣਾ ਵੀ ਅਸੀਂ ਪਹਿਲਾਂ ਕਾੜ੍ਹੇ ਕਹਿੰਦੇ ਨੇ ਵੀ ਖਾਂਸੀ ਹੋ ਗਈ, ਆਹ ਵਾਲਾ ਕਾੜ੍ਹਾ ਪੀ ਲਓ, ਰੇਸ਼ਾ ਹੋ ਗਈ, ਇਹ ਵਾਲਾ ਕਾੜ੍ਹਾ ਪੀ ਲਓ, ਤੇ ਉਹ ਸਾਨੂੰ ਸਾਰਾ ਕੁਛ ਅਪਣਾਉਣਾ ਚਾਹੀਦਾ। ਇਸ ਤੋਂ ਇਲਾਵਾ ਐਕਸਰਸਾਈਜ਼ ਜਾਂ ਮੀਨਸ ਕਿ ਤੁਹਾਡੀ ਬਾਡੀ ਨੂੰ ਘੱਟੋ ਘੱਟ ਵੀ ਪੰਜ ਦਿਨ ਤੁਸੀਂ ਘੱਟੋ ਘੱਟ ਤੀਹ ਮਿੰਟ ਆਪਣੀ ਫਿਜ਼ੀਕਲ ਐਕਟਿਵ ਜ਼ਰੂਰ ਰਹੋ, ਜਿਸ ਤਰ੍ਹਾਂ ਕਿ ਤੇਜ਼ ਚੱਲਣਾ ਤੇ ਸਾਈਕਲ ਚਲਾਉਣਾ ਤੀਹ ਮਿੰਟ ਜ਼ਰੂਰ ਕਰਨੀ ਹੈ, ਘੱਟੋ ਘੱਟ ਹਫਤੇ 'ਚ ਪੰਜ ਦਿਨ। ਜੇ ਤੁਸੀਂ ਇੰਨਾ ਕੁ ਕਰੋਗੇ ਤਾਂ ਤੁਹਾਡਾ ਪੂਰਾ ਹੀ ਸਰੀਰ ਇਹਦੇ ਨਾਲ ਤੰਦਰੁਸਤ ਹੋਊਗਾ। ਜਿਸ ਤਰ੍ਹਾਂ ਤੇਜ਼ ਤੇਜ਼ ਚੱਲਾਂਗੇ ਤਾਂ ਸਾਹ ਵੀ ਤੇਜ਼ ਤੇਜ਼ ਲੈਣਾ ਪਊਗਾ, ਫੇਫੜਿਆਂ ਦੀ ਕਪੈਸਿਟੀ ਵਧੂਗੀ। ਸਾਈਕਲ ਚਲਾਉਣਾ, ਪੂਰਾ ਹੀ ਸਰੀਰ ਸਾਈਕਲ ਚਲਾਉਣ ਦੇ ਨਾਲ ਤੰਦਰੁਸਤ ਰਹਿੰਦਾ। ਤੇ ਇਸ ਤੋਂ ਇਲਾਵਾ ਜਿਹੜਾ ਆਸੇ-ਪਾਸੇ ਦਾ ਸਾਡਾ ਵਾਤਾਵਰਨ ਹੈ, ਐਨਵਾਇਰਮੈਂਟ ਹੈ, ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ। ਘਰ 'ਚ ਵੀ ਧੂਲ ਫੰਗਸ ਨਹੀਂ ਹੋਣੀ ਚਾਹੀਦੀ। ਜਿੱਦਾਂ ਤੁਹਾਡੇ ਗੱਦੇ ਆ, ਉਹਨਾਂ ਨੂੰ ਧੁੱਪ ਲਵਾਓ ਟਾਈਮ ਦੀ ਟਾਈਮ, ਪਿੱਲੋ ਹੈ ਉਹਨਾਂ ਨੂੰ ਧੁੱਪ ਲਵਾਓ, ਏ ਸੀ ਦੇ ਫਿਲਟਰ ਹੈ ਇਹਨਾਂ ਨੂੰ ਚੇਂਜ ਕਰੋ। ਫੇਫੜਿਆਂ ਨੂੰ ਸਾਫ਼ ਰੱਖਣ ਦੇ ਲਈ ਜਿੰਨਾ ਕੁਛ ਤੁਸੀਂ ਕਰ ਸਕਦੇ ਹੋ ਵਧੀਆ ਰੱਖਣ ਦੇ ਲਈ, ਉਹ ਸਾਰੀ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕਰੋ। ਪਹਿਲੇ ਜ਼ਮਾਨੇ 'ਚ ਹਵਾ ਬਹੁਤ ਹੀ ਸਾਫ਼ ਹੁੰਦੀ ਸੀ, ਇਸ ਕਰਕੇ ਇੰਨੀ ਪ੍ਰੋਬਲਮ ਨਹੀਂ ਹੁੰਦੀ ਸੀ, ਪਰ ਅੱਜ ਕੱਲ੍ਹ ਪੋਲੂਸ਼ਨ ਦੇ ਕਰਕੇ ਪ੍ਰੋਬਲਮ ਜ਼ਿਆਦਾ ਵੱਧ ਗਈਆਂ ਨੇ। ਅਤੇ ਇਹਨਾਂ ਸਾਰੀ ਅਗਰ ਚੀਜ਼ਾਂ ਦਾ ਤੁਸੀਂ ਧਿਆਨ ਰੱਖੋਗੇ ਤਾਂ ਤੁਹਾਡੇ ਫੇਫੜੇ ਮਜ਼ਬੂਤ ਹੋਣਗੇ ਅਤੇ ਸਾਫ਼ ਰਹਿਣਗੇ ਅਤੇ ਵਧੀਆ ਰਹਿਣਗੇ ਅਤੇ ਤੁਸੀਂ ਇੱਕ ਸਿਹਤਮੰਦ ਜੀਵਨ ਜੀਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਆਪਣੇ ਨਾਲ ਧਿਆਨ ਰੱਖੋ ਜੀ ਤੇ ਸਿਹਤਮੰਦ ਰਹੋ।